ਅੱਜ Fastway ਨਿਊਜ਼ ਚੈਨਲ ਦੀ ਟੀਮ ਜਦੋਂ ਸਿਵਲ ਸਰਜਨ ਦਫ਼ਤਰ ਪੁੱਜੀ ਤਾਂ ਉੱਥੇ ਨਾ ਕੋਈ ਡਾਕਟਰ ਮੌਜੂਦ ਸੀ, ਨਾ ਹੀ ਸਿਵਲ ਸਰਜਨ। ਦਫ਼ਤਰ ਵਿੱਚ ਕੰਮ ਕਰਵਾਉਣ ਆਏ ਲੋਕ ਪਰੇਸ਼ਾਨ ਹੋਏ ਦਰ-ਦਰ ਭਟਕਦੇ ਨਜ਼ਰ ਆਏ। ਦਫ਼ਤਰ ਦੇ ਆਂਗਣ ਵਿੱਚ ਕੂੜੇ ਦੇ ਢੇਰ ਪਏ ਸਨ, ਜੋ ਸਾਫ਼ ਦੱਸ ਰਹੇ ਸਨ ਕਿ ਚਿਰਾਗ ਥੱਲੇ ਹਨੇਰਾ ਵਾਲੀ ਗੱਲ ਮਿਸਾਲ ਇੱਥੇ ਸੱਚ ਸਾਬਿਤ ਹੋ ਰਹੀ ਹੈ। ਜਦੋਂ ਸਿਵਲ ਸਰਜਨ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਬਾਬਾ ਬਕਾਲਾ ਇਲਾਕੇ ਦੀ ਚੈਕਿੰਗ ਲਈ ਗਏ ਹੋਏ ਸਨ। ਪਰ ਸਵਾਲ ਇਹ ਹੈ ਕਿ ਬਾਕੀ ਸਟਾਫ ਕਿੱਥੇ ਸੀ? ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਸਰਕਾਰੀ ਦਫ਼ਤਰਾਂ ਵਿੱਚ ਜਿੱਥੇ ਲੋਕ ਆਪਣੀ ਉਮੀਦ ਲੈ ਕੇ ਜਾਂਦੇ ਹਨ, ਉੱਥੇ ਇਸ ਤਰ੍ਹਾਂ ਦੀ ਬੇਪੱਧਰਤਾ ਅਤੇ ਅਣਪਰਵਾਹੀ ਸੰਸਥਾਵਾਂ ਦੀ ਵਿਸ਼ਵਾਸਯੋਗਤਾ ਤੇ ਸਵਾਲ ਖੜ੍ਹੇ ਕਰਦੀ ਹੈ।
ਸੁਪਰਡੈਂਟ ਦਲਜੀਤ ਸਿੰਘ।
ਸਰ, ਆਫਿਸ 'ਚ ਟਾਈਮ ਕਿੰਨੇ ਵਜੇ ਦਾ ਜੀ ਸਭ ਦੇ ਆਉਣ ਦਾ ਜੀ?
9 ਵਜੇ ਦਾ ਟਾਈਮ ਹੈ ਜੀ।
ਤੇ 9 ਵਜੇ 10 ਮਿੰਟ ਹੋ ਗਏ ਆ ਜੀ, ਕਾਫੀ ਡਾਕਟਰ ਦੇ ਕਮਰੇ ਖਾਲੀ ਪਏ ਨੇ, ਲੇਕਿਨ ਬਾਕੀ ਕਰਮਚਾਰੀ ਟਾਈਮ ਤੇ ਆ ਕੇ ਆਪਣੀ ਹਾਜ਼ਰੀ ਵੀ ਲਾ ਰਹੇ ਨੇ, ਕੀ ਕਹੋਗੇ?
ਕੁਛ ਕਰਮਚਾਰੀ ਕੋਈ ਹੋਣਗੇ ਇਸ ਤਰ੍ਹਾਂ ਰਸਤੇ ਦੇ ਵਿੱਚ ਕੋਈ ਆ ਰਹੇ ਨੇ, ਤੇ ਬਾਕੀ ਸਾਡੇ ਜਿਹੜੇ ਪ੍ਰੋਗਰਾਮ ਆਫੀਸਰ ਨੇ, ਇਹ ਕਈ ਵਾਰ ਮੀਟਿੰਗ ਡੀਸੀ ਸਾਹਿਬ ਵੀ ਬੁਲਾ ਲੈਂਦੇ ਨੇ, ਮੀਟਿੰਗ ਵੀ ਅਟੈਂਡ ਕਰ ਲਈ, ਬਸ ਕਿਤੇ ਆ ਰਹੇ ਨੇ ਰਸਤੇ ਦੇ ਵਿੱਚ।
ਦੇਖਿਆ ਜੀ ਤੁਸੀਂ, ਹਾਜ਼ਰੀ ਇੱਥੇ ਲੱਗ ਰਹੀ ਹੈ, ਕਰਮਚਾਰੀ ਜਿਹੜੇ ਆਉਣ ਵਾਲੇ, ਤੁਸੀਂ ਕਿੰਨੇ ਵਜੇ ਆਉਂਦੇ ਹੋ ਜੀ?
ਮੈਂ ਕੋਈ 8:40 ਮਿੰਟ ਤੇ ਆਪਣੀ ਸੀਟ ਤੇ ਬੈਠਾ ਜੀ। 8:40, 45 ਦੇ ਇੱਥੇ ਬੈਠ ਜਾਂਦੇ।
ਥੋੜ੍ਹੇ ਜਿਹੇ ਕੁਛ ਲੇਟ ਵੀ ਆਉਂਦੇ ਨੇ, ਉਹਨਾਂ ਬਾਰੇ ਕੀ ਕਹੋਗੇ ਜੀ ਟਾਈਮ ਤੇ?
ਉਹਨਾਂ ਨੂੰ ਸਿਵਲ ਸਰਜਨ ਸਾਹਿਬ ਵੱਲੋਂ ਕਈ ਵਾਰ, ਇੱਕ ਵਾਰ ਨਹੀਂ, ਕਾਫੀ ਵਾਰ ਹਦਾਇਤਾਂ ਕੀਤੀਆਂ ਜਾਂਦੀਆਂ ਬਾਰ-ਬਾਰ ਵੀ ਆਪਣੇ ਸਮੇਂ ਸਿਰ ਡਿਊਟੀ ਤੇ ਹਾਜ਼ਰ ਹੋਵੋ। ਤੇ ਜਿੱਥੇ ਕੋਈ ਕਰਮਚਾਰੀ ਲੇਟ ਵੀ ਹੁੰਦਾ ਵਾ, ਉਹ ਸਿਵਲ ਸਰਜਨ ਸਾਹਿਬ ਵੱਲੋਂ ਉਹਨਾਂ ਨੂੰ ਪੱਤਰ ਵਿਹਾਰ ਵੀ ਕੀਤਾ ਜਾਂਦਾ ਵਾ। ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਵੀ ਆਪਣੇ ਡਿਊਟੀ ਦੇ ਬਿਲਕੁਲ ਪੰਕਚੁਅਲ ਰਹੋ ਜੀ।
ਤੇ ਸਰਕਾਰ ਦਾ ਟਾਈਮ ਆਪਣਾ 9 ਵਜੇ ਦਾ ਤੇ ਲੇਕਿਨ ਕੁਛ ਹੋਰ ਡਾਕਟਰ ਸਾਹਿਬ ਵੀ ਤਕਰੀਬਨ ਹੈਗੇ।
ਡਾਕਟਰ ਸਾਹਿਬ ਇੱਥੇ ਕੋਈ, ਉਹ ਬਾਹਰ ਕਈ ਵਾਰੀ ਮਾਨਯੋਗ ਡੀਸੀ ਸਾਹਿਬ ਦੇ ਆਫਿਸ ਵੀ ਮੀਟਿੰਗ ਲਈ ਬੁਲਾ ਲੈਂਦੇ ਨੇ ਪਹਿਲਾਂ ਪਹਿਲਾਂ ਕੋਈ ਮੀਟਿੰਗ, ਕਈ ਵਾਰ ਬਾਹਰ ਉਹ ਫੀਲਡ ਦੇ ਵਿੱਚ ਵੀ ਚੈਕਿੰਗ ਲਈ ਚਲੇ ਜਾਂਦੇ ਨੇ।
ਲੇਕਿਨ ਚਾਹੀਦਾ ਤਾਂ ਹੈ ਨਾ ਆਪਣਾ 9 ਵਜੇ ਦੇ ਹਿਸਾਬ ਨਾਲ ਆਪਣੀ ਡਿਊਟੀ ਸਾਰੇ।
ਦੇਖੋ ਜੀ, ਉਹ ਸਾਡੇ ਸਿਵਲ ਸਰਜਨ ਸਾਹਿਬ ਸਤਿਕਾਰਯੋਗ ਹੈ, ਇਹ ਇੱਕ ਹੈੱਡ ਨੇ, ਉਹਨਾਂ ਨੇ ਬਾਹਰ ਸਾਰੇ ਸਮੂਹ ਸੀਨੀਅਰ ਮੈਡੀਕਲ ਅਫਸਰ ਦੀਆਂ ਸੰਸਥਾਵਾਂ ਵੀ ਵੇਖਣੀਆਂ ਹੁੰਦੀਆਂ, ਜਿੱਥੇ ਕੋਈ ਕਮੀ ਪੇਸ਼ੀ ਆ, ਉਹਨਾਂ ਸਮੇਂ ਸਿਰ ਜਾ ਕੇ ਉੱਥੇ ਚੈੱਕ ਕਰਕੇ ਫਿਰ ਆਪਣੇ ਆਫਿਸ ਵਿੱਚ।
ਉਹਨਾਂ ਕੋਲ ਜ਼ਿਲ੍ਹੇ ਦੀ ਜ਼ਿੰਮੇਵਾਰੀ, ਬਾਕੀ ਜਿਹੜੇ ਇੱਥੇ ਬੈਠ ਕੇ ਕੰਮ ਕਰਨ ਵਾਲੇ, ਉਹਨਾਂ ਨੂੰ ਚਾਹੀਦਾ ਨਾ ਟਾਈਮ ਤੇ ਆ ਕੇ ਆਪਣਾ ਕੰਮ ਕਰਨ।
ਹਾਂਜੀ, ਉਹ ਤੇ ਚਲੋ ਪ੍ਰੋਗਰਾਮ ਅਫਸਰ ਆਪਣੇ ਆਉਂਦੇ ਹੀ ਆ ਜੀ, ਸਮੇਂ ਸਿਰ ਹੀ ਆ। ਕਿਤੇ ਹੋ ਗਿਆ ਇੱਧਰ, ਪਤਾ ਨਹੀਂ ਹੁਣ ਅੱਜ ਕੋਈ ਅਫਸਰ ਹੋਊਗਾ ਲੇਟ, ਪਰ ਜ਼ਿਆਦਾਤਰ ਸਾਡੇ ਸਮੇਂ ਸਿਰ ਹੀ ਹੈ ਸਾਰਾ ਸਟਾਫ।